ਮੋਰਚਾ ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ BJP ਦੇ ਆਗੂ ਜਿੱਥੇ ਵੀ ਜਾਣ, ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸਾਡੇ ਨਾਲ ਜਿੰਨੇ ਵਾਅਦੇ ਕੀਤੇ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵਾਲੇ ਨੇ, ਉਹਨਾਂ ਨਾਲ ਜਿੰਨੇ ਵਾਅਦੇ ਕੀਤੇ ਸਾਰੇ ਤੋਂ ਭੱਜੇ। ਇਹਨਾਂ ਨੇ ਕਿਸਾਨਾਂ ਤੇ ਇੰਨਾ ਅਤਿਆਚਾਰ ਕੀਤਾ, ਉੱਥੇ ਤੇਰਾਂ ਮਹੀਨੇ ਬਹਿ ਕੇ ਅਸੀਂ ਸੱਤ ਸੌ ਪੰਜਾਹ ਕਿਸਾਨ ਸ਼ਹੀਦ ਕਰਾਏ ਆ। ਹੁਣ ਇਹ ਲੋਕਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ। ਇੰਨਾ ਤਾਨਾਸ਼ਾਹੀ ਰਵੱਈਆ ਇਹਦਾ ਮੋਦੀ ਦਾ। ਇਹ ਹਰ ਗੱਲ ਮੰਨ ਕੇ, ਐਮਐਸਪੀ ਦਾ ਕਾਨੂੰਨ ਮੰਨ ਕੇ, ਬਿਜਲੀ ਦਾ ਕਾਨੂੰਨ ਮੰਨ ਕੇ, ਲਖੀਮਪੁਰ ਖੀਰੀ ਵੇ ਕਾਂਡ ਦਾ ਕਾਨੂੰਨ ਮੰਨ ਕੇ, ਉੱਥੇ ਗੱਲਾਂ ਮੰਨ ਕੇ ਮੁੱਕਰ ਗਿਆ ਹਰ ਗੱਲ ਤੋਂ। ਇਹ ਕਰਕੇ ਇੰਨਾ ਝੂਠ ਬੋਲਦਾ, ਇੰਨੀ ਬਕਵਾਸ ਕਰਦਾ, ਇੰਨਾ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ। ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ। ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ BJP ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ, ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ। ਪ੍ਰਸ਼ਾਸਨ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਤੁਸੀਂ ਸ਼ਾਂਤਮਈ ਬੈਠੇ ਰਹੋ, ਉਹਨੂੰ ਯਕੀਨ ਦਿਵਾਇਆ ਵੀ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ, ਅਸੀਂ ਸ਼ਾਂਤਮਈ ਰਹਿ ਕੇ ਉਹਨਾਂ ਨਾਲ ਡਾਇਲਾਗ ਕਰਨਾ ਚਾਹੁੰਦੇ ਹਾਂ, ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਹਾਂ। ਸਾਡੀ ਦਲੀਲ ਦਾ ਜਵਾਬ ਦੇ ਦੇ, ਅਸੀਂ ਚਲੇ ਜਾਵਾਂਗੇ। ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ। ਸਾਨੂੰ ਉੱਥੇ ਬਿਠਾ ਛੱਡਿਆ, ਉਹਨੂੰ ਦਿਨੇਸ਼ ਬੱਬੀ ਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਪੈਲੇਸ ਵਿੱਚ ਵਾੜ ਦਿੱਤਾ ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ। ਸਾਡੇ ਨਾਲ ਗੱਲ ਨਹੀਂ ਕਰਾਈ, ਇਹ ਗੱਲ ਤੋਂ ਪ੍ਰਸ਼ਾਸਨ ਮੁੱਕਰਿਆ। ਅਸੀਂ ਉੱਥੇ ਬਿਲਕੁਲ ਸ਼ਾਂਤਮਈ ਸਾਰੇ ਬੈਠੇ ਸਾਂ। ਸੱਤ ਬੰਦੇ ਇਹਨਾਂ ਕਿਹਾ ਵੀ ਇੱਥੇ ਇੱਥੇ ਸਾਹਮਣੇ ਤੁਹਾਡੇ ਆਹ ਸੱਤ ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ।
ਜੇ ਨਹੀਂ ਗੱਲ ਕਰਾਉਂਦੇ ਤਾਂ ਕੀ ਕਰੋਗੇ?
ਅਸੀਂ ਅੱਜ ਜੋ ਕਰ ਰਹੇ ਹਾਂ ਪਰ ਉਹ ਕਰ ਰਹੇ ਹਾਂ, ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ, ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਸੀ, ਮੈਨੂੰ ਛੱਡ ਗਏ ਨੇ, ਬਾਕੀ ਇਹ ਦੋ ਸਾਥੀ ਸਾਡੇ ਫੜੇ ਨੇ ਥਾਣੇ। ਜਿੰਨਾ ਚਿਰ ਉਹ ਨਹੀਂ ਛੱਡਦੇ, ਨਾ ਛੱਡੇ ਤਾਂ ਥਾਣੇ ਦੇ ਬੂਹੇ ਅਗਾੜੀ ਜਾ ਕੇ ਬਹਿ ਜਾਣਾ, ਧਰਨਾ ਦਿਆਂਗੇ ਪੁਰਅਮਨ। ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ, ਸਪੀਕਰ ਦਾ ਹਰਜਾਨਾ ਨਹੀਂ ਭਰਦੇ ਜਾਂ ਐਫ ਆਈ ਆਰ ਦਰਜ ਨਹੀਂ ਕਰਦੇ ਵੀ ਕਿਹਨ ਤੋੜਿਆ। ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਸੀ ਕਰ ਰਹੇ, ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ, ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਹਾਂ। ਇਹ BJP ਵਾਲੇ ਕਾਨੂੰਨ ਨਹੀਂ ਮੰਨਦਾ, ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦਾ। ਜੇ ਇਹਦੀ ਸਰਕਾਰ ਦੁਬਾਰਾ ਬਣਦੀ ਆ, ਇਹ ਸੰਵਿਧਾਨ ਹੀ ਬਦਲਣ ਨੂੰ ਫਿਰਦਾ। ਇਹ ਤਾਂ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਭਗਤਾਂ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ, ਇਹ ਮੁੜ ਗੁਲਾਮੀ ਵਾਲੇ ਪਾਸੇ ਨੂੰ, ਇਹ ਹਿੰਦੂਵਾਦ ਵਾਲੇ ਪਾਸੇ ਨੂੰ, ਘੱਟ ਗਿਣਤੀਆਂ ਨੂੰ ਇੱਥੋਂ ਕੱਢਣ ਦੇ ਮਨ ਨਾਲ ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ੍ਹ ਨੂੰ ਐਸਾ ਕਾਨੂੰਨ ਬਣਾਉਣਾ ਵੀ ਹਰੀਜਨ ਜਿਹੜਾ ਮੰਦਿਰ ਵਿੱਚ ਮੱਥਾ ਵੀ ਨਾ ਟੇਕ ਸਕੇ। ਇੱਦਾਂ ਦਾ ਬੈਕਵਰਡ ਕਲਾਸਿਸ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ, ਇਹ ਸਾਰਾ ਹੀ ਕੁਝ ਜਲ ਜੰਗਲ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ, ਅੰਬਾਨੀਆਂ ਅਡਾਨੀਆਂ ਨੂੰ। ਇਹ ਉਹਨਾਂ ਦਾ ਕਰਿੰਦਾ ਆ, ਇਹ ਦੇ ਤੋਂ ਵੱਧ ਕੁਛ ਨਹੀਂ। ਇਸ ਕਰਕੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਵੀ ਜਿਹੜੇ ਅੰਦਰ ਬੈਠੇ ਉਹ ਕੌਣ ਨੇ? ਮੈਂ ਉਹਨੂੰ ਇਹ ਜਵਾਬ ਦਿੰਦਾ ਵੀ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ, ਉਹ ਭਗਤ ਸਿੰਘ ਹੁਣੀ ਫਾਂਸੀਆਂ ਦੇ ਰੱਸੇ ਚੁੰਮੇ ਜਾ ਰਹੇ ਸਨ, ਉਸ ਵੇਲੇ ਵੀ ਬੜੇ ਟੋਡੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ, ਟੋਡੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ। ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ, ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਚੇਗਾ, ਨਾ ਲੋਕਤੰਤਰ ਬਚੇਗਾ, ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ, ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ, ਐਸੇ ਕਾਨੂੰਨ ਬਣਾਏ ਜਾਣਗੇ ਵੀ ਆਹ ਜਿਹੜੇ ਮੁਲਾਜ਼ਮ ਸਾਨੂੰ ਡਾਂਗਾਂ ਮਾਰਦੇ ਫਿਰਦੇ ਨੇ, ਇਹਨਾਂ ਨੂੰ ਬੰਧੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏਗਾ, ਇਹਨਾਂ ਦੀ ਵਰਦੀਆਂ ਇਹੋ ਨਹੀਂ ਰਹਿਣੀਆਂ। ਜੇ ਇਹਦਾ ਇਹਦੀ ਵਸ ਗਈ ਤੇ ਬਿਲਕੁਲ ਇਹਨਾਂ ਤੇ ਇਹਨਾਂ ਤੋਂ ਪੰਦਰਾਂ ਪੰਦਰਾਂ ਘੰਟੇ ਕੰਮ ਲੈ ਕੇ ਇਹਨਾਂ ਨੂੰ ਹਰ ਵਰਦੀਆਂ ਵੀ ਹੋਰ ਹੋਣਗੀਆਂ, ਤਨਖਾਹਾਂ ਵੀ ਦਸ ਦਸ ਹਜ਼ਾਰ ਹੀ ਹੋਣਗੀਆਂ, ਉਹ ਸਾਰਾ ਕੁਝ ਮਜ਼ਦੂਰਾਂ ਵਾਂਗੂ ਕਰ ਦੇਣਗੇ ਇਹਨਾਂ ਦਾ ਵੀ। ਇਸ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ। ਅੱਜ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਨੂੰ ਇਹ ਦੇਸ਼ ਦੀ ਮੁੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ 'ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ, ਜਿਹੜੀ ਹਰ ਧਰਮ ਦਾ ਸਤਿਕਾਰ ਕਰੇ, ਜਿੱਥੇ ਹਰ ਬੰਦੇ ਦਾ ਆਦਰ ਹੋਵੇ, ਜਿੱਥੇ ਕਾਨੂੰਨ ਦਾ ਰਾਜ ਹੋਵੇ। ਇਹ ਤੇ ਗੁੰਡਾਗਰਦੀ ਹੈ ਜੀ, ਇਹ ਜੋ ਮਰਜ਼ੀ ਕਰੀ ਜਾਵੇ। ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ, ਇਹਦੇ ਇੱਕ ਕਾਂਡ ਹੋਇਆ, ਜੇ ਸਾਰੇ ਕਾਂਡ ਇਹਦੇ ਖੁੱਲੇ, ਇਹਦੇ ਸਾਰਾ ਦੇਸ਼ ਖਾ ਲਿਆ। ਸੱਤਰ ਸਾਲ ਦੇ ਜਿਹੜੇ ਸਰਮਾਏ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਅਦਾਰੇ ਉਸਰੇ ਸਨ, ਇਹਨੇ ਕੌਡੀਆਂ ਦੇ ਭਾਅ ਨੇ ਅਡਾਨੀਆਂ ਅੰਬਾਨੀਆਂ ਨੂੰ ਰੇਲਾਂ ਵੇਚੀਆਂ, ਏਅਰਪੋਰਟਾਂ ਵੇਚੀਆਂ, ਬੰਦਰਗਾਹਾਂ ਵੇਚੀਆਂ, ਸਾਰਾ ਕੁਝ ਵੇਚ ਦਿੱਤਾ, ਸਾਰਾ ਦੇਸ਼ ਵੇਚ ਦਿੱਤਾ। ਇਹ ਕਰਕੇ ਅੱਜ ਇਹਦੇ ਖਿਲਾਫ ਜਥੇਬੰਦ ਹੋਣ ਦੀ ਲੋੜ ਹੈ।
ਨਹੀਂ ਨਹੀਂ, ਪੂਰੀ ਵਿਧਾਨ ਸਭਾ ਤੋਂ ਆਏ ਨੇ, ਪੂਰੀ ਵਿਧਾਨ ਸਭਾ ਤੋਂ ਹਰ ਬੂਥ ਤੇ ਜਿਹੜੇ ਲੋਕ ਬੈਠੇ ਨੇ, ਬੈਠੇ ਨੇ, ਉਹ ਆਏ ਨੇ ਪੰਜਾਂ ਮੰਡਲਾਂ ਦੇ।
ਸਰ, ਜਿਹੜੀ ਕਲਾਨੌਰ 'ਚ ਧੜੇਬੰਦੀ ਬਣੀ ਤੁਹਾਡੀ BJP ਦੀ, ਕੁਝ ਵਰਕਰ ਨਹੀਂ ਦਿਖਾਈ ਦੇ ਰਹੇ ਇੱਥੇ, ਉਹਨਾਂ ਬਾਰੇ ਕੀ ਕਹਿੰਦੇ ਜੀ?
BJP 'ਚ ਕੋਈ ਧੜੇਬੰਦੀ ਨਹੀਂ। ਇਹ ਤੁਸੀਂ ਕਾਂਗਰਸੀਆਂ ਨੂੰ ਪੁੱਛੋ ਵੀ ਕਿੰਨੀ ਧੜੇਬੰਦੀ ਹੈ।
ਨਹੀਂ, ਲੋਕਲ ਵਰਕਰ ਤੁਹਾਡੇ ਕੋਈ ਵੀ ਨਹੀਂ ਇੱਥੇ।
ਇਹ ਸਭ ਵਰਕਰ ਆ ਜਾ ਆਏ ਨੇ, ਸਭ ਮਿਹਨਤ ਕਰਕੇ।
ਤੁਹਾਡੀ ਮੀਟਿੰਗ ਨੂੰ ਲੈ ਕੇ ਕਿਸਾਨਾਂ ਵੱਲੋਂ ਵੀ ਧਰਨਾ ਲਗਾਇਆ ਜਾ ਰਿਹਾ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਕਿਸਾਨ ਵੀ ਆਪਣੇ ਭਰਾ ਹੀ ਨੇ, ਠੀਕ ਹੈ ਜੀ। ਇਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਚੁਣਾਵ ਦਾ ਸਮੇਂ ਹੁਣ ਬਾਕੀ ਪਾਰਟੀ ਜੇ ਵੋਟਾਂ ਮੰਗੇਗਾ ਤੇ BJP ਲਈ ਕੋਈ ਵੋਟਾਂ ਮੰਗ ਸਕਦਾ।
ਸਰ, ਜਿਵੇਂ ਕਹਿ ਰਹੇ ਸੀ ਕਿ ਨਕਲੀ ਕਿਸਾਨ ਦੇ ਬਾਹਰ ਬੈਠੇ ਹੋਏ ਨੇ, ਉਸ ਤੋਂ ਕੀ ਕਹੋਗੇ?
ਦੇਖੋ, ਮੈਂ ਨਹੀਂ ਕਹਿੰਦਾ ਵੀ ਨਕਲੀ ਕਿਸਾਨ ਹੈ। ਦੇਖੋ ਗੱਲ ਪਤਾ ਨਹੀਂ ਮੈਨੂੰ, ਮੈਂ ਨਹੀਂ ਸੁਣਿਆ ਕੌਣ ਨਕਲੀ ਨਕਲੀ ਕਿਸਾਨ ਹੈ।
ਇਹ ਤੁਹਾਡੀ ਸਟੇਜ ਤੋਂ ਕਹਿ ਰਹੇ ਸੀ ਵੀ ਬਾਹਰ ਜਿਵੇਂ ਬੈਠੇ ਨਕਲੀ ਕਿਸਾਨ ਨੇ ਜੀ।
ਦੇਖੋ, ਕਿਸਾਨ ਇਹ ਕਿਸਾਨ ਦੇ ਫਿਰ ਲੋਕਾਂ ਦਾ ਨੁਕਸਾਨ ਵੀ ਨਾ ਕਰਨ। ਆਪਾਂ ਖੁਦ ਕਿਸਾਨ ਪਰਿਵਾਰ ਤੋਂ ਹਾਂ, ਆਪਾਂ ਤੇ ਕਹਿੰਦੇ ਇਹਨਾਂ ਦੀ ਕੋਈ ਗੱਲ ਹੈ ਤੇ ਆਪਾਂ ਉਹਦਾ ਹੱਲ ਕਰੀਏ ਕੋਈ।
ਪਰ ਕਿਸਾਨ ਜਿਹੜੇ ਬਾਹਰ ਬੈਠੇ ਬਾਈਟ ਕਰਕੇ ਆਏ ਉਹਨਾਂ ਨਾਲ ਵੀ, ਉਹ ਕਹਿੰਦੇ ਨੇ ਕਿ ਅਸੀਂ ਤਾਂ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਹੁਣ ਦੋ ਵਾਰੀ ਗੱਲ ਕਰ ਲਈ ਹੈ, ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੇ ਕਰਦੇ ਨੇ। ਠੀਕ ਹੈ, ਦੋ ਵਾਰੀ ਫੇਰ ਧਰਨਾ ਲਾਤੇ
ਪੰਜ ਕਿਲੋਮੀਟਰ ਪਹਿਲਾਂ ਗੱਲ ਕਰਦੇ, ਪੰਜ ਕਿਲੋਮੀਟਰ ਅੱਗੇ ਜਾ ਕੇ ਫੇਰ ਧਰਨਾ ਲਾ ਦਿੰਦੇ।
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਕਿ BJP ਨੂੰ ਜਿਤਾਓ ਇੱਥੋਂ। ਦੇਖੋ, ਸਰਕਾਰ ਤੇ ਬਣਨ ਵਾਲੀ ਹੈ BJP ਦੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨਾ। ਕਿਸੇ ਹੋਰ ਨੂੰ ਜਿਤਾਓਗੇ ਫਿਰ ਪੰਜ ਸਾਲ ਫਿਰ ਪਿੱਛੇ ਚੱਲ ਜਾਣਾ।
ਸਰ, ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕਲਾਨੌਰ ਕੀ ਕੀ ਵਾਅਦੇ ਕਰਦੇ ਹੋ?
ਸਾਰੀ ਸਰਕਾਰ ਆ ਨਹੀਂ ਜਾਂਦੀ, ਸਰਕਾਰ ਆਏ ਕਰਦੀ ਹੈ।
ਕੀ ਕਲਾਨੌਰ ਵਾਸਤੇ ਕੀ ਨਵਾਂ ਕੁਝ ਲੈ ਕੇ ਆਉਂਦੇ ਹੋ?
ਦੇਖੋ, ਆਪਾਂ ਤੇ ਦੇਖੋ ਅਸੀਂ ਤੇ ਕਹਿੰਦੇ ਵੀ ਪਹਿਲੀ ਤਾਂ ਕੋਈ ਹੈਲਥ ਬਾਰੇ ਵਧੀਆ ਹਸਪਤਾਲ ਹੋਣਾ ਚਾਹੀਦਾ, ਵਧੀਆ ਕੋਈ ਹਸਪਤਾਲ ਖੁੱਲ੍ਹਣਾ ਚਾਹੀਦਾ, ਜਿੱਦਾਂ ਏਮਜ਼ ਹੈ, ਪੀ ਜੀ ਆਈ, ਇੱਦਾਂ ਦਾ ਕੋਈ। ਉਸ ਤੋਂ ਬਾਅਦ ਨੌਜਵਾਨਾਂ ਨੂੰ ਰੁਜ਼ਗਾਰ ਵਾਸਤੇ ਕਮ ਸੇ ਕਮ ਜਿਹੜੀ ਇੰਡਸਟਰੀ ਹੈ ਜਿਹੜੀ ਚੱਲ ਗਈ ਉਹ ਵਾਪਸ ਆ ਜਾਵੇ।
ਸਰ, ਜਿਵੇਂ ਗੁਰਦਾਸਪੁਰ ਹਲਕੇ ਦੇ ਸੰਨੀ ਦਿਓਲ ਦੇ ਨਾਂ ਆਉਣ ਕਰਕੇ ਇੱਥੇ ਵਾਪਸ ਲੋਕਾਂ ਦਾ ਮਤਲਬ ਮਨ ਉੱਠ ਗਿਆ BJP ਤੋਂ।
ਦੇਖੋ, ਗੱਲ ਇਹ ਹੈ ਕਿ ਹੁਣ ਸੰਨੀ ਦਿਓਲ ਦਾ ਪਿੱਛੇ ਆਪਣਾ ਕਲੋਜ਼ ਆ ਜੀ, ਹੁਣ ਦਿਨੇਸ਼ ਬੱਬੂ ਆਇਆ ਮੈਦਾਨ 'ਚ, ਠੀਕ ਹੈ ਜੀ। ਗੱਲ ਇਹ ਹੈ ਕਿ ਕੰਮ ਕਰਕੇ ਦੱਸਾਂਗੇ।
ਪਰ ਤੁਹਾਡੇ ਨਾਲ ਤੁਹਾਡੇ ਇਕੱਲਾ ਨਹੀਂ, ਸਾਰੇ ਹੀ BJP ਦਾ ਵਿਰੋਧ ਹੋ ਰਿਹਾ ਪੰਜਾਬ 'ਚ।
ਉਹ BJP ਦਾ ਵਿਰੋਧ ਜਿਹਨਾਂ ਨੇ ਕਰਨਾ ਹੈ ਉਹਨਾਂ ਨੇ ਕਰਨਾ ਹੀ ਕਰਨਾ। ਔਰ ਤੁਸੀਂ ਦੇਖ ਲਿਓ, BJP ਨੇ ਸਭ ਤੋਂ ਵੱਧ ਸੀਟਾਂ ਜਿੱਤਣੀਆਂ।
ਤੇ ਸਰ, ਇੱਕ ਗੱਲ ਹੋਰ ਕਹਾਂਗਾ, ਇਹੋ ਜਿਹੀ ਕਿਹੜੀ ਚੀਜ਼ ਹੈ ਵੀ ਜਿਹੜੀ ਦੂਜੇ ਦੂਸਰੇ ਮਤਲਬ ਪਾਰਟੀ ਦੇ ਕੈਂਡੀਡੇਟ ਹੁੰਦੇ ਨੇ ਉਹ ਭ੍ਰਸ਼ਟ ਹੁੰਦੇ ਨੇ, ਆਪਾਂ ਸਾਰਾ ਕੁਝ ਕਹਿੰਦੇ ਆ, ਤੇ ਜਦੋਂ BJP 'ਚ ਆ ਜਾਂਦਾ ਉਹ ਬਿਲਕੁਲ ਸਹੀ ਹੋ ਜਾਂਦਾ।
ਇਹ ਨਹੀਂ ਮੈਨੂੰ ਪਤਾ, ਪਰ BJP ਦੇ ਕੈਂਡੀਡੇਟ ਦਾ ਦੱਸ ਦਿਓ ਕੋਈ ਹੈ ਕੋਈ ਕਿਸੇ ਗੱਲ ਦੇ ਕੋਈ ਉਂਗਲ ਚੁੱਕ ਕੇ ਦੱਸ ਦੇ। ਇਹਨਾਂ ਦੇਖੋ ਸਾਰੇ ਚੋਰ ਨੇ।
ਅਸੀਂ ਇੱਥੇ ਗੱਲ ਕਰਨੀ ਆ, ਨਹੀਂ ਤੇ ਚਲੇ ਜਾਓ ਜਾਓ ਲੈ ਜਾਓ।
ਥੋੜਾ ਪਿੱਛੇ।
ਉਹ ਜਿੱਥੇ ਮਰਜ਼ੀ ਵਿੱਚ ਢਾ ਦੇ ਜਾ ਕੇ।
ਭਾਰਤ ਮਾਤਾ ਕੀ।
ਉੱਥੇ ਮੇਰੀ ਇੰਟਰਵਿਊ ਕਰ ਰਿਹਾ, ਉਹਨੂੰ ਇਹਨਾਂ ਦੇ ਨਾਲ।
ਸਾਰੇ ਜਿਹੜੇ ਭੋਜਨ ਛਕ ਕੇ ਜਾਵਾਂਗੇ। ਸ਼੍ਰੀ ਰਾਜਨ ਜੀ ਨੂੰ ਬੇਨਤੀ ਕਰਾਂਗਾ, ਉਹ ਵੀ ਮੰਚ ਤੇ ਆਉਣ। ਮੈਂ ਹੁਣ ਬੇਨਤੀ ਕਰਾਂਗਾ ਅਮਨਦੀਪ ਭੱਟੀ ਜੀ ਅੱਗੇ ਵੀ ਉਹ ਆਪਣੀ ਗੱਲਬਾਤ ਰੱਖਣ, ਆਏ ਹੋਏ ਸੰਗਤਾਂ ਦੇ ਰੂਬਰੂ ਹੋਣ। ਸਾਡੇ ਪੰਜਾਬ ਦੇ ਐਸਸੀ ਮੋਰਚਾ ਦੇ ਜਨਰਲ ਸਕੱਤਰ ਅਮਨਦੀਪ ਭੱਟੀ ਜੀ।
ਬਾਤ ਬੇਟਾ ਜੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ, ਬੋਲੇ ਸੋ ਨਿਹਾਲ, ਹਾਲੇਲੂਇਆ। ਸੋ ਧੰਨਵਾਦ। ਮੰਚ ਤੇ ਬਿਰਾਜਮਾਨ ਸਾਡੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ
ਲੋਕ ਕਾਰਵਾਈ ਨਹੀਂ ਕਰਦੇ। ਇਸ ਕਰਕੇ ਅੱਜ ਜਿੱਦਾਂ ਨਸ਼ਾ ਗੈਰ ਕਾਨੂੰਨੀ ਢੰਗ ਨਾਲ ਆ ਰਿਹਾ ਵਾ, ਇਲੈਕਸ਼ਨ ਦੇ ਵਿੱਚ ਇਹ ਵੰਡਿਆ ਜਾਣਾ ਵਾ। ਇਸ ਕਰਕੇ ਅੱਜ ਵੀ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੀ ਜਿਹੜੇ ਹੱਕਾਂ ਦੀ ਰਾਖੀ ਜਿਹੜੀ ਨਾ ਤਾਂ ਹੀ ਕਰ ਸਕਦੇ ਆ ਜੇ ਸਾਰੇ ਇਕੱਠੇ ਆ। ਸਾਨੂੰ ਮੀਡੀਆ ਉੱਤੇ ਸਵਾਲ ਪੁੱਛ ਲਿਆ ਕਿ ਇਹ ਕਿਸਾਨ ਨਹੀਂ ਗਏ ਕੋਈ। ਮੈਂ ਮੀਡੀਆ ਵਾਲੇ ਨੂੰ ਆਖਿਆ, ਕਿਸੇ ਵੀ ਕਿਸਾਨ ਤੇ ਉਂਗਲੀ ਧਰ ਕਿ ਉਹ ਤੈਨੂੰ ਪਿੰਡ ਦੱਸੇਗਾ, ਕਿਸਾਨ ਦੱਸੇਗਾ ਤੇ ਮੇਰੀ ਜ਼ਮੀਨ ਕਿੰਨੀ ਹੈ। ਇੱਥੇ ਮਜ਼ਦੂਰ ਵੀ ਆਏ ਨੇ, ਇੱਥੇ ਸਾਰੀਆਂ ਵਰਗਾਂ ਦੇ ਲੋਕ ਨੇ। ਇਸ ਕਰਕੇ ਅਸੀਂ ਕਿਸੇ ਪਾਰਟੀ ਪਾਰਟੀ ਦੇ ਬਹਿਕਾਵੇ 'ਚ ਨਹੀਂ ਆਏ, ਕੋਈ ਕਾਂਗਰਸੀ ਕੋਈ ਅਕਾਲੀ ਹੈ। ਅੱਜ BJP ਨੇ ਜਿੱਦਾਂ ਧੱਕਾ ਕੀਤਾ ਸਾਡੇ ਨਾਲ ਦਿੱਲੀ ਦੇ ਵਿੱਚ ਵੀ ਤੇ ਹੋਰਨਾਂ ਥਾਵਾਂ ਤੇ ਵੀ, ਇਸ ਕਰਕੇ ਸਾਡੀ ਇਹ ਬੇਨਤੀ।
ਇੱਕ ਇੱਕ ਨਲਕੇ ਲੱਗੇ ਨੇ, ਉਹ ਵੀ ਸੈਂਟਰ ਸਰਕਾਰ ਦੀ ਦੇਣ ਆ। ਜੇ ਗੱਲ ਕਰੀਏ ਕੋਈ ਟਾਇਲਟ ਨੂੰ ਵੀ ਜਿਹੜੀਆਂ ਤੁਹਾਡੇ ਘਰਾਂ ਦੇ ਵਿੱਚ ਲੱਗੀਆਂ ਨੇ, ਉਹ ਵੀ ਸੈਂਟਰ ਸਰਕਾਰ ਦੀ ਦੇਣ ਆ। ਤੁਹਾਨੂੰ ਪਤਾ ਕਿ ਪੰਜ ਲੱਖ ਦਾ ਜੋ ਹੈਲਥ ਵੱਲੋਂ ਕਾਰਡ।
BJP ਮੁਰਦਾਬਾਦ! ਗਣੇਸ਼ ਪੱਪੂ ਵਾਪਸ ਜਾਓ! ਗਣੇਸ਼ ਪੱਪੂ ਵਾਪਸ ਜਾਓ! BJP ਮੁਰਦਾਬਾਦ! ਕਿਸਾਨ ਏਕਤਾ ਜਿੰਦਾਬਾਦ! ਐਸਕੇਐਮ ਜਿੰਦਾਬਾਦ! ਐਸਕੇਐਮ ਜਿੰਦਾਬਾਦ! ਕੁੱਲ ਦੁਨੀਆ ਦਾ
ਉਹਨਾਂ ਦੇ ਘਰ ਚਾਹ ਪਾਣੀ ਹੁੰਦਾ। ਇਹੋ ਜਿਹੀ ਸ਼ਕਤੀ ਸਾਨੂੰ ਸਾਡੇ ਪਲੇਟ ਉਹ ਕੈਂਡੀਡੇਟ ਵਿੱਚ ਵੀ ਫਰਕ ਕਰੋ, ਪਾਰਟੀ ਵਿੱਚ ਵੀ ਫਰਕ ਕਰੋ। ਮੈਂ ਹੈ ਉਹ ਇਸ ਵੇਲੇ ਮੈਂ ਨਹੀਂ ਬੋਲ ਸਕਦਾ। ਹੁਣ ਜਿਹੜੇ ਸਾਡੇ ਮਾਨਨੀਏ ਸਾਡੇ ਗੁਰਦਾਸਪੁਰ
ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ ਮੁਰਦਾਬਾਦ! ਗਣੇਸ਼ ਪੱਪੂ ਦਾ ਕਿਸਾਨਾਂ ਨਾਲ ਨਾ ਮਿਲਣਾ ਮੁਰਦਾਬਾਦ! ਪਰ ਉਹ ਤਾਂ ਕਹਿ ਰਹੇ ਨੇ, ਉਹ ਕਹਿੰਦੇ ਅਸੀਂ BJP ਮੁਰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ! ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸਾਡੇ ਦਿੱਲੀ ਮੋਰਚੇ ਦਾ ਅੱਠ ਸੌ ਸ਼ਹੀਦ ਜਿੰਦਾਬਾਦ! ਦਿੱਲੀ ਮੋਰਚੇ ਦਾ ਅੱਠ ਸੌ ਸ਼ਹੀਦ ਜਿੰਦਾਬਾਦ!
BJP ਹਰਾਓ, ਦੇਸ਼ ਬਚਾਓ! BJP ਹਰਾਓ, ਦੇਸ਼ ਬਚਾਓ! ਗ੍ਰਿਫਤਾਰ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਗ੍ਰਿਫਤਾਰ ਕਿਸਾਨਾਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਉੱਥੇ ਵਾਅਦੇ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਾਰਪੋਰੇਟ ਭਜਾਓ, ਦੇਸ਼ ਬਚਾਓ! ਕਾਰਪੋਰੇਟ ਭਜਾਓ, ਦੇਸ਼ ਬਚਾਓ! ਮੋਦੀ ਭਜਾਓ, ਦੇਸ਼ ਬਚਾਓ! BJP ਭਜਾਓ, ਦੇਸ਼ ਬਚਾਓ!
ਚਲੋ ਜੀ ਸਾਥੀਓ, ਜਾ ਕੇ ਧਿਆਨ ਤੋਂ ਨਾਰੇ ਲਾਓ। ਨੌਜਵਾਨਾਂ ਨੂੰ ਭਾਸ਼ਣ ਕਰਦਾ ਇਹ ਵੀ ਆਪਣੀ ਜਿਹੜੀ ਹੈ ਨਾ, ਇੱਕ ਬੰਦਾ ਸਾਡਾ ਬੜਾ ਕਿਸਾਨ ਸੀਗਾ।
ਆਪਣੇ ਪਿੰਡਾਂ ਨੂੰ।
ਮੋਰਚਾ ਜਿੰਦਾਬਾਦ,
ਜਿੰਦਾਬਾਦ।
ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ।
ਬੰਦੇ ਕਿਹੜੀ ਸ਼ਾਨ ਇਹ ਬੰਦੇ ਕਿਹੜੀ ਸ਼ਾਨ? ਚੰਗਾ ਹੀ ਕੋਈ ਨਹੀਂ। ਇਹ ਤੁਹਾਡੇ ਬੰਦੇ ਹੈਗੇ।